ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂ ਜੀ, ਪਿੰਡ ਪਹੁੰਚਦੇ ਸੀ ਲੱਡੇ ਜੀ ਉਰੇ, ਤੇ ਬਾਈ ਕੱਲ੍ਹ ਮੋਟਰ ਕੱਢਦੇ ਦੀ, ਰੇਤਾ ਮਾਰਦੀ ਤੀ ਇਹ ਬੋਰ, ਤੇ ਮੋਟਰ ਕੱਢਣ ਦੀ ਕੋਸ਼ਿਸ਼ ਕਰਦੇ ਸੀ। ਇਹ ਮੋਟਰ ਕਿਸੇ ਕਾਰਨ ਥੱਲੋਂ ਫਸ ਗਈ ਜਾਂ ਬੋਰ 'ਚ ਕੋਈ ਫਾਲਟ ਦੀ ਜਾਂ ਕਿਵੇਂ ਵੀ ਹੋ ਗਿਆ, ਤੇ ਜ਼ੋਰ ਲਾਉਣ ਕਾਰਨ ਤਾਰ ਟੁੱਟ ਕੇ ਥੱਲੇ ਵਗ ਗਈ ਦੀ ਮੋਟਰ ਇਹ ਆਪਣੀ। ਤੇ ਕੱਲ੍ਹ ਬਾਈ ਬੇਅੰਤ ਸਿੰਘ ਤੇ ਮਿੱਠੂ ਇਹ ਨਮੋਲ ਤੋਂ ਬਿਲੋਂਗ ਕਰਦੇ ਨੇ ਤੇ ਜ਼ਿਲ੍ਹਾ ਸੰਗਰੂਰ, ਤੇ ਉੱਥੋਂ ਬਾਅਦ ਇਹਨਾਂ ਨੇ ਬਾਈਆਂ ਨੇ ਆ ਕੇ ਮੋਟਰ ਕੱਢੀ ਹੈ, ਤੇ ਅੱਜ ਆਪਾਂ ਬੋਰ ਚੈੱਕ ਕਰਨ ਵਾਸਤੇ ਪਹੁੰਚੇ ਹਾਂ ਵੀ ਇਹਦੇ ਵਿੱਚ ਫਾਲਟ ਕੀ ਹੈਗਾ। ਬਾਕੀ ਬੋਰ ਚੈੱਕ ਕਰਕੇ ਤੁਹਾਨੂੰ ਅੱਗੇ ਦੀ ਰਿਪੋਰਟ ਦਿੰਨੇ ਆ ਜੀ।
ਲਓ ਜੀ, ਸਾਡੇ ਕੈਮਰਾਮੈਨ ਰੈਡੀ ਨੇ।
ਮਿੱਠੂ, ਛੱਡੀ ਤਾਰ ਜੀ।
ਹੌਲੀ ਹੌਲੀ ਛੱਡ ਦੇ ਤਾਂ। ਹਾਂ ਜੀ ਹਾਂ, ਉਹ ਲਿਖਿਆ ਹੋਇਆ ਜੀ ਉੱਤੇ।
ਲਿਖਿਆ ਹੋਇਆ ਜੀ ਉਹਦੇ ਤਾਰ ਤੇ। ਮੈਂ ਛੱਡਾਂ ਵੀਡੀਓ ਬਣਾ ਲੇਗਾ ਮਾੜੀ ਜੀ?
ਬਣਾ ਦੇ ਆਪਣੀ। ਕੀ ਮੈਨੂੰ ਨਹੀਂ ਬਣਾਉਣੀ ਆਉਂਦੀ ਵੀਡੀਓ।
ਹਾਂ ਬਾਈ ਸੁੱਕੇ, ਪੰਜ ਮਿੰਟ ਖੜ ਜਾ, ਬੋਰ ਜਿਹਾ ਦੇਖ ਰਿਹਾ, ਤੈਨੂੰ ਕਰਦਾ ਫੋਨ ਮੈਂ।
ਬਲ ਬੁਲ ਤਾਂ ਹਜੇ ਤਾਂ ਕੋਈ ਹੈ ਨਹੀਂ, ਹਨਾ?
ਟ੍ਰੇਨ ਚ ਵਾਲ ਹੁੰਦੇ ਨੇ ਜੀ ਇਹ। ਆ ਇੱਕ ਪਾਸੇ ਖਈ ਹੋਈ ਹੈ ਇਧਰੋਂ, ਇਹ ਦੂਜੇ ਪਾਸੇ ਨਹੀਂ ਲੱਗੀ, ਇੱਧਰਲੇ ਪਾਸੇ ਲੱਗ ਕੇ ਜਾਂਦੀ ਹੈ।
ਪਾਣੀ ਤਾਂ ਨਹੀਂ ਗਿਆ ਹਜੇ ਨਾ?
ਹੈ?
ਪਾਣੀ ਤਾਂ ਨਹੀਂ ਗਿਆ?
ਨਾ ਨਾ, ਪਾਣੀ ਚ ਨਹੀਂ ਆਏ।
ਚੱਲ ਜਾਣ ਦੇ।
ਉੱਥੇ ਤੇ ਜਾ ਚਾ ਕੇ ਜਾ ਕੇ ਕੋਈ ਹੈ।
ਊਂ ਹੀ ਹੈ ਇਹ ਤਾਂ। ਮਿੱਟੀ ਦਾ ਸੁੱਕ ਜਾਏ, ਸੁੱਕ ਜਾਏ ਤਾਂ ਕੋਈ ਉਹ ਨਹੀਂ ਹੈਗਾ।
ਅੱਛਾ ਜੀ, ਬਸ ਵੀ ਡਿਲੀਵਰੀ ਆ ਜਾਣੀ ਹੈ ਨਾ। ਪਾਣੀ ਚਮਕਦਾ।
ਹਾਂ ਜੀ ਹਾਂ। ਕਿੰਨਾ ਹੋ ਗਿਆ ਦੇਖੀ? ਹੈ?
ਇੱਕ ਸੌ ਸੰਤਾਲੀ।
ਚੱਲ ਜਾਣ ਦੇ। ਲੈ ਸੰਤਾਲੀ,
ਪੰਤਾਲੀ ਕਹਿੰਦੇ,
ਚੱਲ ਛੱਡ ਦੇ ਥੱਲੇ।
ਪੰਤਾਲੀ ਕਹਿੰਦਾ, ਪੰਤਾਲੀ,
ਪੰਤਾਲੀ, ਇੱਕ ਸਿਆਲਾ ਸੰਤਾਲੀ।
ਸੰਤਾਲੀ।
ਮੜਾ ਤਾਂ ਜਾ ਕੇ ਸਾਡੀ ਜਾਣ ਦੇ, ਹੌਲੀ ਚੱਲੀ। ਰੇਤਾ ਕਿੰਨਾ ਟਾਈਮ ਬਾਅਦ ਚੱਕਦੀ ਹੈ, ਪਤਾ ਹੋਵੇ ਤੁਹਾਨੂੰ ਇਹ?
ਇਹ ਤਾਂ ਹੁਣ ਤਾਂ ਪਹਿਲੀ ਚ
ਨਹੀਂ ਹੈ ਜਾਂ ਡਰਾਈਵ ਦੂਜੀ ਪਾਇਓ ਜਾਂ ਤਿੰਨ ਇੰਚੀ ਪਾ ਦਿਓ ਜਾਂ ਪਲਾਸਟਿਕ ਦੀ।
ਨਾ, ਉਹ ਕਹਿੰਦੇ ਪਲਾਸਟਿਕ ਦੀ ਪਾ ਦੇਣਾ।
ਹੌਲੀ ਚੱਲੀ, ਹੌਲੀ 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 ਹੌਲੀ। ਉੱਪਰ ਕਰੀ ਮੜਾ ਜਾ, ਉੱਪਰ ਕਰੀ ਮੜਾ ਜਾ। ਚੱਲ ਜਾਣ ਦੇ ਹਲੇ। ਹੌਲੀ ਚੱਲੀ, ਹੌਲੀ।
ਰੇਤੀ ਜਿਹੀ ਲੱਗੀ ਲੱਗਦੀ ਹੈ ਨਾ।
ਹਾਂ, ਰੇਤਾ ਵੱਢਦਾ ਹੀ ਹੈ ਆ ਕੇ ਉਹ ਹੁੰਦਾ ਨਾ।
ਢਾਈ ਕੁ ਸਾਲ ਹੀ ਹੋਏ ਲੱਗੇ, ਦੋ ਦੋ ਸਾਲ ਹੋਣੇ ਲੱਗੇ ਨੇ ਇਹਨੂੰ, ਦੋ ਤੋਂ ਵੀ ਘੱਟ ਹੀ ਮਿਲਿਆ।
ਹੌਲੀ ਹੌਲੀ ਰੱਖੀ, ਹੌਲੀ।
ਹੋਈ ਹੈ ਦੋ ਸੌ ਵੀਹ ਤੱਕ ਤਾਂ ਤੇ ਉਰੇ ਤੱਕ ਤਾਂ।
ਨਹੀਂ, ਉਹ ਖੁੱਲ ਗਈ ਫੇਰ ਫੇਰ ਤਾਂ ਥੱਲੇ ਗਈ, ਜਿਵੇਂ ਥੱਲੇ ਹੋਊ ਕਿ ਖੜ ਜਾਂਦੇ ਆ।
ਹਾਂ, ਉਹਦੇ ਕਰਕੇ ਹੋ ਗਿਆ।
ਆਹ ਕੀ ਜੜ ਜੀ ਕਿਵੇਂ ਆਈ ਤੀ?
ਉਹ ਤਾਂ ਊਂ ਖੜਾ ਤੇ ਮਾੜਾ ਮੋਟਾ ਤਾਂ
ਤਣਾ ਜਿਹਾ ਸੀ ਇਹ।
ਅੱਛਾ, ਇਹ ਤਾਂ ਇਹ ਵੀ ਆ ਜਾਂਦਾ ਤਣਾ ਵਿੱਚ।
ਸੱਲ ਚ ਹੋਏ ਫਲਟ
ਤਾਰ ਹੋਰ ਲਾਉਣੀ ਪਊ ਮੈਨੂੰ ਲੱਗਦਾ। ਸਾਢੇ ਕੁ ਤਿੰਨ ਸੌ ਦੇ ਲਵੇ ਆ ਬੋਰ ਇਹ। ਸਾਢੇ ਤਿੰਨ ਸੌ ਲਾਤੀ ਇੱਧਰੋਂ ਤੋਂ ਲਾ ਦਿੱਤਾ, ਤੀਹ ਫੁੱਟ ਤਾਰ ਇਹ ਲਾਉਣੀ ਸੀ ਫਿਰ।
ਆਇਆ ਉੱਪਰ ਕਰੀ,
ਇਹ ਕਿਵੇਂ ਦੀ ਆ?
ਥੱਲੇ ਕਰ,
ਫੈਂਟਰ ਸੀਗਾ ਜੀ।
ਅੱਛਾ,
ਥੱਲੇ ਕਰੀ,
ਫਿਲਟਰ ਐ ਟੁੱਟਿਆ ਕਿਵੇਂ ਹੋਇਆ
ਹੌਲੀ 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 ਕਰੀ ਚੱਲ।
ਸਾਗ ਢਾਈ ਤਾਂ।
ਕਿੰਨਾ ਹੋ ਗਿਆ ਉਰੇ ਦੇਖੀ?
ਆ ਜਿਹੜਾ ਐ ਨੂੰ ਮੂੰਹ ਜਾ ਘੁੰਮਿਆ ਆਹ।
ਸਾਗ ਸਾਗ ਢਾਈ
ਨਾ ਨਾ ਨਾ, ਕੁਛ ਨਹੀਂ ਸਾਕਟ ਇਹਦਾ ਸੇਬਾ ਬੰਨ ਕੇ ਤਾਂ ਜਾਲੀ ਲਾਉਣੇ ਨਹੀਂ।
ਅੱਛਾ ਅੱਛਾ ਅੱਛਾ।
ਕਿੰਨਾ ਹੋ ਗਿਆ?
ਉਨਾਨਵੇਂ।
ਤਿੰਨ ਸੌ ਅੱਸੀ ਤੋਂ ਇੱਕ ਫੁੱਟ ਘੱਟ ਆ ਯਾਰ, ਇੱਕ ਫੁੱਟ ਆ।
ਤਿੰਨ ਸੌ ਅੱਸੀ ਉਹ ਕਰਦੇ।
ਸਾਤਾ ਨਾ ਆ।
ਹੁਣ ਇਹਦੇ ਬਾਅਦ ਫਿਲਟਰ ਸ਼ੁਰੂ ਹੋਇਆ ਇਹ।
ਹਾਂ ਇਹ ਚੱਲ।
ਆਹ ਡੱਕਾ ਜਾ ਕੀ ਹੈ ਜੀ?
ਇਹ ਡੱਕਾ ਨਹੀਂ ਗਈ, ਇਹ ਤਾਂ ਡਿਸਕੋ ਆ, ਉਹ ਬੰਨ ਕੇ ਜਾਲੀ ਲਾਉਣੇ ਨਹੀਂ।
ਅੱਛਾ ਅੱਛਾ ਅੱਛਾ।
ਤਾਰ ਦੇੜ ਲੈ, ਪਹਿਲਾਂ ਦੇੜ ਲੈ ਤਾਰ, ਦ- ਤਾਰ ਨਾ ਭੇਜ।
ਆਹ ਪੱਤਾ ਹੋਰ ਨਹੀਂ ਵਿੱਚ।
ਚਾਰ ਸੌ ਦੇ ਲਵੇ ਲਾਉਣ ਢੇੜ ਹੋਇਆ, ਸਾਢੇ ਚਾਰ ਸੌ ਫਿਰ। ਡੂੰਘਾ ਬੋਰ ਆ ਨਾ।
ਵੀਹ ਕੁ ਫੁੱਟ ਦਾ ਹੀ ਪਾਇਆ ਹੁਣ ਲੈ ਕੇ ਇਹਨਾਂ ਨੇ
ਬਸ
ਉਦੋਂ।
ਉਹ ਮੈਨੂੰ ਲੱਗਦਾ ਤਣੇ ਨੇ ਇਹ ਜਾਂ ਉਹ ਨਹੀਂ ਹੈਗੇ ਸੇਬੇ।
ਨਾ।
ਨਹੀਂ ਤਣੇ ਨੇ ਯਾਰ।
ਹੈਂ,
ਹੌਲੀ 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 ਹੌਲੀ
ਤਿੰਨ ਸੌ ਨੱਬੇ।
ਚੱਲ, ਹੌਲੀ ਚੱਲੀ ਜਾਵਾਂ, ਚੱਲ।
ਐਡੀ ਦੂਰ ਤਾਂ ਹੀ ਜਾਂਦੇ ਪਰ ਕਿ ਵਗ ਜਾਂਦੇ ਤਣੇ।
ਜਾਨਵਰ ਜਿਹੇ ਹੁੰਦੇ ਨੇ ਸਾਲੇ, ਐਂ ਲੱਗਦਾ ਹਨਾ।
ਬਾਹਲਾ ਕੁਛ ਹੁੰਦਾ ਜੀ ਇਹ 'ਚ।
ਹੈ ਜੀ।
ਬਾਹਲਾ ਕੁਛ ਹੁੰਦਾ ਜੀ ਇਹ 'ਚ ਤਾਂ।
ਖੜ ਜੀ ਇੱਕ ਮਿੰਟ, ਚੱਲ। ਕਿੰਨਾ ਹੋ ਗਿਆ ਓਏ?
ਇਹ ਹੈਗਾ ਚਾਰ ਸੌ ਤੋਂ ਤਿੰਨ ਫੁੱਟ ਘੱਟ।
ਸਤਾਨਵੇਂ, ਤਿੰਨ ਸੌ ਸਤਾਨਵੇਂ।
ਚਾਰ ਸੌ ਤੋਂ ਤਿੰਨ ਫੁੱਟ ਘੱਟ ਕਿੰਨਾ ਬਣ ਗਿਆ? ਤਿੰਨ ਸੌ ਸਤਾਨਵੇਂ।
ਚੱਲ ਜਾਣ ਦੇ।
ਆ ਗਿਆ ਫੈਂਟਰ।
ਸੈਂਟਰ ਚੱਲਦਾ ਤਾਂ।
ਆਹ ਫਿਲਟਰ ਦੀਆਂ ਗਲੀਆਂ ਨੇ।
ਹੂੰ
ਹੂੰ ਫੈਂਟਰ 'ਚ
ਡਬਲ ਫਿਲਟਰ ਮਤਲਬ ਵੱਧ ਨਾ ਪਤਾ ਹੋਵੇ ਇਹਨਾਂ ਨੇ ਫਿਰ ਤੀਹ ਫੁੱਟ ਜਾਂ।
ਹੂੰ ਹੌਲੀ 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 ਚੱਲੀ। ਵਾਲਾ ਫੈਂਟਰ ਦੀ ਜਲੀ ਜੀ ਗੱਡੀ ਚੜੀ ਪਈ ਹੈ ਯਾਰ।
ਉਹਦੇ ਕੀਤਾ ਝੂਟੇ ਮਾਰਦੇ ਜਿਹੜੀ ਹੈ ਨਾ ਜੀ।
ਕਿੰਨਾ ਹੋ ਗਿਆ?
ਚਾਰ ਸੌ ਵੀਹ।
ਚਾਲੀ ਫੁੱਟ ਪਾਇਆ ਹੋਇਆ ਚ ਫੈਂਟਰ, ਚਾਲੀ ਫੁੱਟ ਹੈ।
ਹੁਣ ਕਿਉਂ
ਗੰਦ ਨਾ ਥੱਲੇ। ਚਲ ਹੌਲੀ ਹੌਲੀ ਉੱਪਰ ਕਰੀ ਮੜਾ ਜਾ। ਬਸ ਕਿੰਨਾ ਹੋ ਗਿਆ ਉਰੇ?
ਉਰੇ ਹੈਗਾ ਸੌ ਤੋਂ ਚਾਰ ਸੌ ਚਾਲੀ ਦੇ ਚਾਰ ਸੌ।
ਤਾਂ ਜਾ ਕੇ ਛੱਡੀ, ਜਾਣ ਦੇ। ਤਾਂ ਜਾ ਕੇ ਛੱਡ ਦੁਬਾਰਾ ਤੋਂ ਫੇਰ।
ਹਿੱਲ ਗਿਆ? ਉੱਥੋਂ ਹਿੱਲ ਗਿਆ।
ਜਾਣ ਦੇ, ਜਾਣ ਦੇ। ਤਾਂ ਜਾ ਕੇ ਛੱਡ, ਤਾਂ ਜਾ ਕੇ ਹੋਰ, ਤਾਂ ਚੱਕ, ਤਾਂ ਚੱਕ,
ਹੋਰ ਚੱਕ ਬਸ, ਤਾਂ ਚੱਕ।
ਤਾਂ ਚੱਕ ਲੈ, ਛੱਡ ਥੱਲੇ,
ਮੈਂ ਕਹਿਣਾ ਭਰਿਆ ਪਿਆ ਯਾਰ। ਚੱਲੀ ਨਾ ਜਾਊਗਾ ਬਈ ਹੁਣ।
ਤਾਂ ਜਾ ਕੇ ਛੱਡ ਮੜਾ ਹੋਰ ਛੱਡ।
ਬੱਟੇ ਜੋਟੇ ਜਾਂਦੇ। ਹਾਂ ਹਾਂ, ਕਿਉਂ ਕਿਉਂ ਹੈ ਜਾ ਦੇਖ ਲਈ ਕੰਮ ਫਿਰ ਮੀਂਹ ਤੋਂ ਬਾਅਦ ਕਿੱਥੇ ਲਾਇਆ।
ਬਸ ਓਏ ਚੱਲ, ਜਾਣ ਦੇ, ਜਾਣ ਦੇ, ਲੰਘ ਗਿਆ। ਸੈੱਲ ਭਰਿਆ ਜੀ ਚਾਰ ਸੌ ਸੱਤੀ ਆਪਣਾ
ਲਓ ਜੀ, ਆਪਣਾ ਕੈਮਰਾ ਵੱਜ ਚੁੱਕਿਆ ਜੀ। ਕਰਾਉਣਾ ਤੁਹਾਡੀ ਮਿਸਤਰੀ ਨਾਲ ਗੱਲ, ਕੀ ਕਹਿੰਦੇ ਨੇ ਮਿਸਤਰੀ ਜੀ, ਸੁਣਦੇ ਆ ਉਹਨਾਂ ਦੀ ਗੱਲਬਾਤ ਆਪਾਂ।
ਤਿੰਨ ਸੌ ਅੱਸੀ ਤੋਂ ਤੇ ਤਿੰਨ ਸੌ ਸਤਾਨਵੇਂ ਤੱਕ ਫੈਂਟਰ ਹੈਗੀ ਤੇ ਚਾਰ ਸੌ ਵੀਹ ਤੱਕ ਫੈਂਟਰ ਤੇ ਆਇਆ ਤੇ ਚਾਲੀ ਫੁੱਟ।
ਹਾਂਜੀ ਮਿਸਤਰੀ ਜੀ।
ਹਾਂਜੀ, ਅਸੀਂ ਇਹ ਬੋਰ ਚੈੱਕ ਕਰ ਲਿਆ ਸੀਗਾ ਤੇ ਆਪਾਂ ਨੇ ਬੋਰ ਦੇਖ ਲਿਆ ਤੇ ਸਾਢੇ ਨੌ ਇੰਚੀ ਬੋਰ ਸੀਗਾ ਇਹ, ਤੇ ਤਕਰੀਬਨ ਇੱਕ ਸੌ ਸੰਤਾਲੀ ਫੁੱਟ ਤੇ ਪਾਣੀ ਲੈਵਲ ਆਏਗਾ ਉਰੇ। ਤੇ ਮੰਨ ਲਓ ਜਿਹੜਾ ਆਪਣਾ ਤਿੰਨ ਸੌ ਅੱਸੀ ਤੋਂ ਲੈ ਕੇ ਚਾਰ ਸੌ ਵੀਹ ਤੱਕ ਇੱਥੇ ਵੀ ਚਾਲੀ ਫੁੱਟ ਫੈਂਟਰ ਪਿਆ ਹੋਏਗਾ, ਤੇ ਆਪਣਾ ਚਾਰ ਸੌ ਸੱਤੀ ਫੁੱਟ ਤੋਂ ਪੱਕਾ ਪਾਈਪ ਜਿਹੜਾ ਉੱਥੇ ਤੱਕ ਪਿਆ ਹੋਇਆ, ਤੋਂ ਬਾਅਦ ਸੱਲ ਚੱਲ ਪਿਆ, ਦਸ ਫੁੱਟ ਸੱਲ ਵਿਹਲਾ ਹੈਗਾ, ਤਾਂ ਸੱਲ ਭਰਿਆ ਹੋਇਆ, ਸੱਲ 'ਚ ਫਲਟ ਹੈਗਾ ਤੇ ਉਹਦੇ ਕਰਕੇ ਰੇਤਾ ਚੱਕਦੀ ਹੈ ਮੋਟਰ ਤੇ ਸੱਲ ਵਿਹਲਾ ਕਰਨਾ ਪਊਗਾ।
ਹਾਂ ਜੀ, ਹੁਣ ਆਪਾਂ ਨੇ ਤੇ ਮਸ਼ੀਨ ਲੱਗੀ ਹੋਈ ਹੈ ਤੇ ਜਾਂ ਬੋਕੀਆਂ ਲਾ ਕੇ ਸੱਲ ਵਿਹਲਾ ਕਰਾਂਗੇ। ਬਾਕੀ ਹੋਰ ਕੋਈ ਕੰਮ ਕਰਾਉਣਾ ਹੋਵੇ, ਸਾਡੇ ਨਾਲ ਸੰਪਰਕ ਕਰ ਸਕਦਾ। ਮੇਰਾ ਨਾਮ ਮੁਖਤਿਆਰ ਸਿੰਘ, ਪਿੰਡ ਨਮੋਲ ਤੇ ਜ਼ਿਲ੍ਹਾ।
ਹਾਂ।